ਮੈਂ ਅੱਜ ਹੀ ਇੱਕ ਐਸਐਚਓ ਦੀ ਇੰਟਰਵਿਊ ਸੁਣ ਰਿਹਾ ਸੀ ਸੰਗਰੂਰ ਰਾਕੇ ਦੀ ਉਹਨੇ ਇੱਕ ਇੰਟਰਵਿਊ ਚ ਬੜੀ ਕਮਾਲ ਦੀ ਸਟੇਟਮੈਂਟ ਦਿੱਤੀ ਹੈ ਉਹ ਦੱਸਦਿਆਂ ਦੱਸਦਿਆਂ ਖੁਦ ਭਾਵਕ ਹੋ ਗਿਆ ਉਹ ਕਹਿੰਦਾ ਮੈਂ ਸੰਗਰੂਰ ਜ਼ਿਲ੍ਹੇ ਚ ਐਸਐਚਓ ਲੱਗਾ ਹੋਇਆ ਸੀ ਕਹਿੰਦਾ ਉਸ ਸਮੇਂ ਮੇਰੀ ਡਿਊਟੀ ਦੌਰਾਨੇ ਕਤਲ ਹੋਇਆ ਜਦੋਂ ਮੈਂ ਜਾ ਕੇ ਵੇਖਿਆ ਕਹਿੰਦਾ ਮੈਂ ਆਪਣੀ ਜ਼ਿੰਦਗੀ ਚ ਭਰਾ ਦੇ ਕੋਲੋਂ ਭਰਾ ਮਰਦਾ ਵੇਖਿਆ ਭੈਣ ਕੋਲੋਂ ਭਰਾ ਮਰਦਾ ਵੇਖਿਆ ਪੁੱਤ ਕੋਲੋਂ ਪਿਓ ਮਰਦਾ ਵੇਖਿਆ ਪਰ ਪਹਿਲੀ ਵਾਰ ਮੇਰੀ ਜ਼ਿੰਦਗੀ 'ਚ ਇਹ ਸੀਨ ਆਇਆ ਜਿੱਥੇ ਮੈਂ ਇੱਕ ਪਿਓ ਕੋਲੋਂ ਪੁੱਤ ਦਾ ਕਤਲ ਹੁੰਦਾ ਵੇਖਿਆ ਕਹਿੰਦਾ ਵਿਹੜੇ 'ਚ লাশ ਪਈ ਐ ਸਿਰ ਵੱਖਰਾ ਐ ਤੇ ਢੜ ਵੱਖਰਾ ਐ ਕਹਿੰਦਾ ਮੈਂ ਜਾ ਕੇ ਪੁੱਛਿਆ ਇਹਦਾ ਕਤਲ ਕਿਹਨੇ ਕੀਤਾ ਕਹਿੰਦਾ ਪਿੰਡ ਵਾਲਿਆਂ ਦੱਸਿਆ ਜੀ ਬਾਪ ਨੇ ਕੀਤਾ ਕਹਿੰਦਾ ਬਾਪ ਡਰਿਆ ਹੋਇਆ ਕਮਰੇ ਦੇ ਵਿੱਚ ਬੈਠਾ ਸੀ ਕਹਿੰਦਾ ਮੈਂ ਕੋਲ ਗਿਆ ਕਮਰੇ 'ਚ ਵੱਖਰੇ ਬਿਠਾ ਕੇ ਉਹਨੂੰ ਪੁੱਛਗਿੱਛ ਕੀਤੀ ਇਸ ਨੂੰ ਤੁਸੀਂ ਮਾਰਿਆ ਕਹਿੰਦਾ ਹਾਂਜੀ ਮੈਂ ਮਾਰਿਆ ਕਹਿੰਦਾ ਕਿਉਂ ਮਾਰਿਆ ਕਹਿੰਦਾ ਜੀ 8 ਕਿੱਲੇ ਮੇਰੀ ਜ਼ਮੀਨ ਸੀ ਤੇ ਮੇਰੇ ਪੁੱਤ ਨੇ 8 ਕਿੱਲਿਆਂ ਦਾ ਇਹ ਬਿਆਨਾ ਫੜ ਲਿਆ ਕਿਸੇ ਕੋਲੋਂ ਨਸ਼ਾ ਪੀਂਦਾ ਹੈ ਮੇਰਾ ਪੁੱਤ ਕਹਿੰਦਾ ਕਹਿੰਦਾ ਰੋਜ਼ ਗਾਲਾਂ ਕੱਢਦਾ ਸੀ ਕਹਿੰਦਾ ਇੱਕ ਦਿਨ ਰਾਤ ਮੇਰੀ ਨੋਂ ਨੂੰ ਮੇਰੇ ਪੁੱਤ ਨੂੰ ਮੇਰੀ ਪਤਨੀ ਨੂੰ ਸਾਰਿਆਂ ਨੂੰ ਗਾਲਾਂ ਕੱਢਣ ਲੱਗ ਪਿਆ ਕਹਦਾ ਗਾਲਾਂ ਕੱਢਦੇ ਕਰਦੇ 3-4 ਵਜੇ ਸੁੱਤਾ ਕਹਿੰਦਾ ਇੱਥੋਂ ਤੱਕ ਮਾਨਸਿਕਤਾ ਡਿੱਗ ਚੁੱਕੀ ਸੀ ਆਪਣੀ ਪਤਨੀ ਨੂੰ ਮੇਰੀ ਨੋ ਨੂੰ ਕਹਿੰਦਾ ਸੀ ਭਾਵੇਂ ਆਪਣੇ ਮੇਰੇ ਸੰਡੂ ਕੋ ਚਲੀ ਜਾ ਜਿੱਦ ਕੋ ਮਰਜੀ ਜਾ ਜਿੱਥੇ ਮਰਜੀ ਚਲੀ ਜਾ ਮੈਨੂੰ ਪੈਸੇ ਲਿਆ ਕੇ ਦੇ ਕਹਿੰਦਾ ਇੰਨਾ ਔਖਾ ਹੋ ਗਿਆ ਮੇਰੇ ਲਈ ਜਦੋਂ ਗਾਲਾਂ ਕੱਢਦਾ ਕਰਦਾ 3:30 ਵਜੇ ਸੁੱਤਾ ਕਹਿੰਦਾ ਮੈਂ ਕਈ ਤਿੱਖੀ ਕੀਤੀ ਕਹਿੰਦਾ ਸੁੱਤੇ ਪਿਆ ਆਪਣੇ ਪੋਦੀ ਧੌਣ ਲਾ ਕੇ ਪਰਾਂ ਮਾਰੀ ਐਸੇ ਚੋ ਕਹਿੰਦਾ ਵੀ ਮੇਰਾ ਆਪਣਾ ਮਨ ਭਰ ਆਇਆ ਇੱਕ ਬਾਪ ਵਾਸਤੇ ਬਹੁਤ ਔਖਾ ਟਾਈਮ ਹੁੰਦਾ ਆਪਣੇ ਪੁੱਤਰ ਦਾ ਕਤਲ ਕਰਨਾ ਨਹੀਂ ਤੇ ਲੋਕ ਆਪਣੇ ਬੱਚਿਆਂ ਨੂੰ ਪਾਲਦੇ ਕਿਦਾਂ ਸਾਰੇ ਜਾਣਦੇ ਪਰ ਕਿੰਨਾ ਔਖਾ ਟਾਈਮ ਹੋਏਗਾ ਉਸ ਬਾਪ ਵਾਸਤੇ ਇਸ ਨਸ਼ੇ ਨੇ ਕਿੰਨਿਆਂ ਦੀਆਂ ਜ਼ਿੰਦਗੀਆਂ ਤਬਾਹ ਕਰਤੀਆਂ ਵੇਖ ਲੋ ਤੇ ਜਿਹੜੇ ਲੋਕ ਕਿ ਨਸ਼ੇ ਦੀਆਂ ਤਸਕਰੀਆਂ ਕਰ ਕਰਕੇ ਨਸ਼ੇ ਵੇਚ ਵੇਚ ਕੇ ਆਪਣੇ ਮਹੱਲ ਬਣਾ ਰਹੇ ਨੇ ਮਾਫ ਕਰਨਾ ਉਜੜਨੇ ਉਹਨਾਂ ਲੋਕਾਂ ਦੇ ਵੀ ਘਾਹ ਰਹਿ ਗਏ ਘਾਹ ਉਹਨਾਂ ਦੇ ਵੀ ਨਹੀਂ ਬਚਣੇ ਉਹ ਐਸੇ ਚੋ ਕਹਿੰਦਾ ਜਿੰਨੀ ਮੇਰੇ ਕੋ ਮਦਦ ਹੁੰਦੀ ਸੀ ਮੈਂ ਕਰ ਸਕਿਆ ਜਿੰਨਾ ਵੀ ਇਹਦਾ ਐਫਆਈਆਰ ਤੇ ਦੇਣੀ ਪੈਣੀ ਸੀ ਜਿੱਤੋ ਜਿੰਨਾ ਵੀ ਮੇਰੇ ਕੋ ਬਚਾਓ ਆਇਆ ਮੈਂ ਕੀਤਾ ਕਹਿੰਦਾ ਜਦੋਂ ਉਹ ਬਜ਼ੁਰਗ ਬਰੀ ਹੋਏ ਆਪਣੀ ਨੋ ਤੇ ਆਪਣੇ ਪੋਤਰੇ ਨਾਲ ਲੈ ਕੇ ਮੇਰੇ ਲਈ ਮਠਿਆਈ ਦਾ ਡੱਬਾ ਲੈ ਕੇ ਆਏ ਕਹਿੰਦਾ ਮੈਂ ਅੱਗੇ ਉਹ ਕਿਹਾ ਬਜ਼ੁਰਗੋ ਕੀ ਜਰੂਰ ਉਸੀ ਆਦੀ ਨਹੀਂ ਸੀ ਲੈ ਕੇ ਆਉਣਾ ਤੁਸੀਂ ਕਹਿੰਦਾ ਨਹੀਂ ਜੀ ਜੋ ਤੁਸੀਂ ਸਾਡੇ ਲਈ ਕੀਤਾ ਤੁਸੀਂ ਬਹੁਤ ਮੇਰੀ ਹੈਲਪ ਕੀਤੀ ਹੈ ਮਦਦ ਕੀਤੀ ਹੈ ਭਵੇਂ ਕਤਲ ਹੋਇਆ ਸੀ ਪਰ ਅਫਸਰ ਸੀ ਉਹਨੇ ਜਿੰਨਾ ਇੱਕ ਇਨਸਾਨੀਅਤ ਹੋਣ ਦੇ ਨਾਤੇ ਇੱਕ ਬਾਪ ਦੀ ਮਦਦ ਕੀਤੀ ਇਹ ਤੁਹਾਡੇ ਤੱਕ ਦੱਸਣ ਦਾ ਮਤਲਬ ਇਹ ਹੈ ਕਿ ਨੌਜਵਾਨੋ ਵੀਰੋ ਮਰੀਓ ਭੈਣੋ ਮਾਪੇ ਬੜੀਆਂ ਰੀਝਾਂ ਨਾਲ ਬੱਚੇ ਪਾਲਦੇ ਨੇ 10 15 ਕਿਲੋ ਦੁੱਧ 20 ਕਿਲੋ ਦੁੱਧ ਪੈਦਾ ਕਰਨ ਨੂੰ ਬਹੁਤ ਟਾਈਮ ਤੇ ਮਿਹਨਤ ਲੱਗਦੀ ਹੈ ਉਹਨੂੰ ਖਰਾਬ ਕਰਨਾ ਹੋਵੇ ਮਾੜੇ ਜੇ ਕਾਂਜੀ ਦੇ ਲੋ ਵਿੱਚ ਛਿੱਟੇ ਪਾ ਦਿਓ ਦੁੱਧ ਖਰਾਬ ਹੋ ਜਾਣਾ ਹੈ ਇੱਕ ਦਰਖਤ ਨੂੰ ਪੈਦਾ ਕਰ ਲਈ ਵੱਡਾ ਕਰਨ ਲਈ ਬਹੁਤ ਟਾਈਮ ਲੱਗਦਾ ਹੈ ਉਹਨੂੰ ਵੱਡਣ ਨੂੰ ਉਹਨੂੰ ਸਾੜ ਨੂੰ ਜਿਆਦਾ ਟਾਈਮ ਨਹੀਂ ਲੱਗੇਗਾ ਇਦਾਂ ਹੀ ਇਹ ਜੀਵਨ ਇਹ ਸਰੀਰ ਪੈਦਾ ਕਰ ਲਈ ਵੱਡਾ ਕਰ ਲਈ ਕਿਵੇਂ ਮਾਵਾਂ ਭੁੱਖੀਆਂ ਪਿਆਸੀਆਂ ਗਿੱਲੀਆਂ ਥਾਵਾਂ ਤੇ ਪੈ ਪੈ ਕੇ ਆਪਣੇ ਬੱਚਿਆਂ ਨੂੰ ਪਾਲਦੀਆਂ ਨੇ ਵੱਡਾ ਕਰਦੀਆਂ ਨੇ ਬੜਾ ਜ ਨਸ਼ਿਆਂ ਦੇ ਬਗਿਆੜ ਨੇ ਸਮਾਜ ਨੂੰ ਖੋਖਲਾ ਕਰਕੇ ਰੱਖ ਦਿੰਦਾ ਹੈ ਅਸੀਂ ਆਪਣੇ ਗੁਰੂ ਦੇ ਸ਼ਬਦੋਂ ਇਹ ਗੱਲਾਂ ਸਿੱਖੀਏ ਨਸ਼ਿਆਂ ਤੋਂ ਬੁਰੀਆਂ ਆਤਾਂ ਤੋਂ ਆਪਣੇ ਆਪ ਨੂੰ ਬਚਾਓ ਜਿਹੜੇ ਇਸ ਵਹਿਣ 'ਚ ਵਹਿ ਚੁੱਕੇ ਉਹ ਤੇ ਵਹਿ ਚੁੱਕੇ ਜਿਹੜੇ ਬਚਾ ਸਕਦੇ ਆ ਆਪਣੇ ਆਪ ਨੂੰ ਬਚਾਓ ਮਾੜੀ ਸੰਗਤੋਂ ਆਪਣੇ ਆਪ ਨੂੰ ਬਚਾਓ ਚੰਗਿਆਂ ਕੋਲ ਬੈਠੋ ਚੰਗੀ ਵਿਚਾਰ ਸੁਣੋ ਚੰਗੇ ਸੰਸਕਾਰ ਲਾਓ ਆਪਣੇ ਮਾਂ-ਬਾਪ ਦੀ ਸੇਵਾ ਕਰੋ ਵਰਜਸ਼ ਕਰੋ ਸਵੇਰੇ ਟਾਈਮ 'ਨਾ ਉਠੋ ਰਾਤ ਨੂੰ ਟਾਈਮ 'ਨਾ ਸੌਣ ਦੀ ਆਤ ਪਾਓ ਸਹਿਜ ਪਾਠ ਕਰੋ ਗੁਰੂ ਦੇ ਉਪਦੇਸ਼ ਨੂੰ ਆਪਣੀ ਜ਼ਿੰਦਗੀ ਦਾ ਤੇ ਮਾਫ਼ ਕਰਨਾ ਅੱਜ ਦੇ ਸਮੇਂ 'ਚ ਮੈਂ ਸਮਝਦਾ ਅਮੀਰ ਪਰਿਵਾਰ ਉਹ ਹੀ ਐ ਜਿਹਦੇ ਘਰ 'ਚ ਨਸ਼ਾ ਨਹੀਂ ਜਿਨ੍ਹਾਂ ਘਰਾਂ 'ਚ ਨਸ਼ੇ ਆ ਨਾ ਜਿਨ੍ਹਾਂ ਮਰਜ਼ੀ ਅਮੀਰ ਪਰਿਵਾਰ ਹੋਵੇ ਜਿਨ੍ਹਾਂ ਮਰਜ਼ੀ ਉਹਨਾਂ ਕੋ ਪੈਸਾ ਹੋਵੇ ਖੂਪ ਰੇਵੀ ਖਾਲੀ ਹੋ ਜਾਂਦੇ ਜਾਇਦਾਦਾਂ ਵਿਕ ਜਾਂਦੀਆਂ ਜਿਨ੍ਹਾਂ ਦੇ ਘਰਾਂ 'ਚ ਬੱਚੇ ਨਸ਼ਾ ਨਹੀਂ ਕਰਦੇ ਉਹਨਾਂ ਨੇ ਇੱਕ ਇੱਕ ਕਿੱਲੇ ਤੋਂ 20-20 ਕਿੱਲੇ ਵੀ ਬਣਾਏ ਆ ਜਿਨ੍ਹਾਂ ਦੇ ਘਰ ਨਸ਼ੇ ਕਰਦੇ ਆ ਉਹ ਤੀਆਂ ਤੀਆਂ ਕੱਲਿਆਂ ਤੋਂ ਥੱਲੇ ਵੀ ਆਏ ਆ ਇਸ ਕਰਕੇ ਆਪਣੇ ਸਮਾਜ ਨੂੰ ਆਪ ਇੱਕ ਬੇਨਤੀ ਹੋਰ ਆਪਣੇ ਪੁੱਤਾਂ ਧੀਆਂ ਦੇ ਆਨੰਦ ਕਾਰਜ ਨਸ਼ੇ ਤੋਂ ਬਿਨਾ ਕਰੋ ਇੱਕ ਬਨੇ ਅਸੀਂ ਕਹੀ ਜਨੇ ਸਾਡੇ ਸਿਰ ਤੇ ਕਰਜ਼ਾ ਬਹੁਤ ਹੈ ਤੇ ਦੂਜੇ ਬਨੇ ਵਿਆਹਾਂ ਸ਼ਾਦੀਆਂ ਤੇ ਕੀ ਕਰਦੇ ਭਲਾ ਆਪਾਂ ਜੀ ਉੱਚੀ ਬੋਲ ਕੇ ਦੱਸੋ ਜੀ ਨਸ਼ਾ ਸ਼ਰਾਬਾਂ ਲੈ ਕੇ ਆਉਂਦੇ ਆ ਸ਼ਰਾਬਾਂ ਪੀਉਂਦੇ ਆ ਨਸ਼ੇ ਪੀਂਦੇ ਆ ਨਸ਼ੇ ਪੀਉਂਦੇ ਆ ਤੇ ਗਰੰਤੀ ਸੰਕਲੋਂ ਅਰਦਾਸ ਕੀ ਕਰਾਉਂਦੇ ਆ ਇਹ ਕਾਰਜ ਗੁਰਮਤ ਅਨਸਾਰ ਹੋਇਆ ਜਿਹੜੇ ਗੁਰਮਤ ਅਨਸਾਰ ਕਾਰਜ ਹੁੰਦੇ ਉਹਨਾਂ 'ਚ ਨਸ਼ਾ ਨਾ ਪੀਤਾ ਜਾਂਦਾ ਤੇ ਨਾ ਪਿਆ ਜਾਂਦਾ ਅਸੀਂ ਨਸ਼ਿਆਂ ਦੇ ਵਪਾਰ ਬੰਦ ਕਰ ਸਕਦੇ ਆ ਜਦੋਂ ਅਸੀਂ ਆਪਣੇ ਪੁੱਤਾਂ ਧੀਆਂ ਨੂੰ ਨਸ਼ਿਆਂ ਤੋਂ ਬਚਾਵਾਂਗੇ ਪਹਿਲਾਂ ਵੱਡੇ ਬਚੋ ਫਿਰ ਆਪ ਆਪਣੇ ਬੱਚਿਆਂ ਨੂੰ ਬਚਾਈਏ ਕੋਈ ਭੈਣ ਚਾਹੁੰਦੀ ਹੈ ਕਿ ਮੇਰਾ ਜੀਵਨ ਸਾਥੀ ਨਸ਼ਾ ਪੀਵੇ ਕੋਈ ਬਾਪ ਚਾਹੁੰਦਾ ਹੈ ਕਿ ਜਿਸ ਵਿਅਕਤੀ ਦੇ ਲੜ ਮੈਂ ਆਪਣੀ ਧੀ ਨੂੰ ਲਾਉਣਾ ਹੈ ਉਹ ਵਿਅਕਤੀ ਨਸ਼ਾ ਕਰੇ। ਇਦਾਂ ਮਤਲਬ ਅਸੀਂ ਸਮਾਜ ਵਿੱਚ ਸੁਧਾਰ ਚਾਹੁੰਦੇ ਆ। ਸਮਾਜ ਦਾ ਭਲਾ ਕਰਨਾ ਚਾਹੁੰਦੇ ਆ। ਤੇ ਫਿਰ ਸਾਡਾ ਫਰਜ਼ ਕੀ ਬਣਦਾ ਆਪ ਆਪਣੇ ਆਪ ਨੂੰ ਬਚਾਈਏ। ਸਰਕਾਰਾਂ ਤੇ ਉਮੀਦਾਂ ਨਾ ਰੱਖੋ ਪਿਆਰਿਓ ਇਹ ਮੇਰੀ ਬੇਨਤੀ ਹੱਥ ਜੋੜ ਕੇ। ਕਿ ਸਾਨੂੰ ਲੱਗਦਾ ਸਰਕਾਰ ਆਏਗੀ ਸਾਨੂੰ ਨਸ਼ੇ ਤੋਂ ਬਚਾਏ ਕਿਸੇ ਨੇ ਨਹੀਂ ਬਚਾਉਣਾ। ਸਾਨੂੰ ਬਚਣਾ ਖੁਦ ਆਪ ਪੈਣਾ ਹੈ। ਤਾਂ ਇੱਥੇ ਹੁਣ ਮਹਾਰਾਜ ਕੀ ਆਂਦੇ ਨੇ? ਕਿੰਦੇ ਸ਼ਬਦ ਦੇ ਲੜ ਲੱਗ ਪਾਈ ਗੁਰੂ ਦੇ ਸਿਧਾਂਤ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਘਰ ਮੈਂ ਠਾਕੁਰ ਆਪਣੇ ਹਿਰਦੇ ਰੂਪੀ ਘਰ ਵਿੱਚ ਠਾਕੁਰ ਨਦਰਨਾ ਆਵੇ ਤੈਨੂੰ ਦਿਸਦਾ ਨਹੀਂ ਗਲ ਮੈਂ ਪਾਹਣ ਲੈ ਲਟਕਾਵੇ ਆਪਣੇ ਗਲ ਵਿੱਚ ਪੱਥਰ ਲਮਕਾ ਕੇ ਤੁਰਿਆ ਫਿਰਦਾ ਪਰਮੇ ਪੂਲਾ ਸਾਖਤ ਫਿਰਤਾ ਪਰਮ ਵਿੱਚ ਭੁੱਲਾ ਹੋਇਆ ਸਾਖਤ ਤੁਰਿਆ ਫਿਰਦਾ ਨੀਰ ਬਰੋਲਾ ਖੱਪ ਖੱਪ ਮਰਦਾ ਨੀਰ ਬਰੋੜ ਰਿਹਾ ਪਾਣੀ ਰੜਕ ਰਿਹਾ ਖਪੀ ਜਾਂਦਾ ਮੈਂ ਕਹਿੰਦਾ ਫੇਰ ਵੀ ਚੰਗਾ ਹੈ ਮੰਨ ਲਓ ਕੋਈ ਬੰਦਾ ਪਾਣੀ ਰੜਕ ਰਿਹਾ ਹੋਵੇ ਲਾਗੋਂ ਦੀ ਕੋਈ ਬੰਦਾ ਲੰਘ ਰਿਹਾ ਉਹ ਕਹਿੰਦਾ ਭਾਈ ਕਾਫੀ ਟਾਈਮ ਹੋ ਗਿਆ ਤੂੰ ਰੜਕ ਰਿਹਾ ਕੀ ਰੜਕ ਰਿਹਾ ਉਹ ਕਹਿੰਦਾ ਜੀ ਮੈਂ ਉਹਨੇ ਜਿਹਨੂੰ ਗਾਹੋਂ ਕੇ ਵੇਖਿਆਂਦਾ ਤੇ ਪਾਣੀ ਹੈ ਇਹਨੂੰ ਰੜਕਣ ਨਾਲ ਤੇ ਨਿਕਲਨੇ ਕੁਝ ਨਹੀਂ ਹਾਂ ਦਾ ਅੱਛਾ ਹੁੰਦਾ ਮੈਨੂੰ ਪਤਾ ਨਹੀਂ ਸੀ ਭਾਈ ਤੇਰਾ ਧੰਨਵਾਦ ਤੂੰ ਦੱਸ ਦਿੱਤਾ ਕਹਿੰਦਾ ਜੇ ਰੜਕਣਾ ਹੀ ਆ ਨਾ ਮਿਹਨਤ ਤੂੰ ਉਹੀ ਕਰਨੀ ਹੈ ਇਹਦੇ ਵਿੱਚ ਲਿਆ ਕੇ 5 ਕਿਲੋ 4 ਕਿਲੋ ਦਹੀਂ ਪਾ ਦੇ ਕਮਸ਼ਕਲ ਮੱਖਣ ਦੇ ਨਿਕਲੂ ਉਹ ਕਹਿੰਦਾ ਧੰਨਵਾਦ ਤੇਰਾ ਭਾਈ ਤੂੰ ਮੈਨੂੰ ਦੱਸ ਦਿੱਤਾ ਕਿ ਜੋ ਮੈਂ ਰੜਕ ਰਿਆ ਸੀ ਉਹ ਗਲਤ ਹੈ ਮੈਨੂੰ ਤੂੰ ਪਾਣੀ ਜਗ੍ਹਾ ਦਹੀਂ ਦੇ ਦਿੱਤਾ ਹੁਣ ਮੈਂ ਰੜਕੂਗਾ ਤੇ ਮੱਖਣ ਨਿਕਲੇਗਾ ਇੱਕ ਦੂਜਾ ਵਿਅਕਤੀ ਸੀ ਉਹਨਾਂ ਨੇ ਕਿਹਾ ਭਾਈ ਕੀ ਰੜਕ ਰਿਹਾ ਹੈ ਪਾਣੀ ਕਹਿੰਦਾ ਹਾਂ ਕਹਿੰਦਾ ਭਾਈ ਇਹਨੂੰ ਰੜਕਣ ਨਾਲ ਇਹਦੇ ਵਿੱਚੋਂ ਕੁਝ ਨਹੀਂ ਨਿਕਲਣਾ ਤੇਰੀ ਮਿਹਨਤ ਵੇਰਥ ਜਾਣੀ ਹੈ ਹੁਣ ਪਹਿਲੇ ਬੰਦੇ ਨੇ ਤੇ ਧੰਨਵਾਦ ਕੀਤਾ ਕਿ ਤੂੰ ਮੈਨੂੰ ਸਿੱਧੇ ਰਾਹ ਪਾਤਾ ਮੈਂ ਪਾਣੀ ਢੜਕ ਰਿਆ ਸੀ ਤੂੰ ਮੈਨੂੰ ਦਹੀਂ ਦੇ ਦਿੱਤਾ ਜਿਹੜਾ ਦੂਜਾ ਵਿਅਕਤੀ ਸੀ ਉਹ ਉਹਨੂੰ ਕਹਿੰਦਾ ਭਾਈ ਤੂੰ ਗਲਤ ਢੜਕ ਰਿਆ ਤੂੰ ਪਾਣੀ ਢੜਕ ਰਿਆਂ ਦੇ ਢੜਕਿਆਂ ਵਿੱਚੋਂ ਮੱਖਣ ਡਿਗਲੇਗਾ ਉਹ ਬੰਦਾ ਆਡੀਅਲ ਸੀ ਅੱਗੇ ਉਹ ਕਹਿੰਦਾ ਭਾਈ ਤੈਨੂੰ ਕੀ ਇਹ ਪਾਣੀ ਢੜਕ ਰਿਆ ਮੈਂ ਢੜਕ ਰਿਆ ਉਹ ਕਹਿੰਦਾ ਰੜਕੀ ਜਾਏ ਤੇ ਨਾਲ ਤੈਨੂੰ ਫਾਇਦਾ ਕੁਝ ਨਹੀਂ ਹੋਣਾ ਕਹਿੰਦਾ ਨਾ ਹੋਵੇ ਹੁਣ ਕਈ ਲੋਕ ਮਨਮਤ ਕਰਦੇ ਕਿਸੇ ਨੂੰ ਰੋਕੋ ਨਾ ਕੁਝ ਲੋਕ ਤੇ ਹੈਗੇ ਜਿਹੜੇ ਮਨਮਤ ਕਰ ਰਹੇ ਸਮਝ ਕੇ ਗੁਰਮਤ ਵਾਲੇ ਬਣੇ ਤੁਰ ਪੈਂਦੇ ਆ ਕਈ ਬੰਦੇ ਐਡੇ ਅੜਿਗਲ ਹੁੰਦੇ ਆ ਉਹ ਆਪਣਾ ਕੰਮ ਅੜੀ ਦੇ ਮੁਤਾਬਕ ਕਰ ਹੀ ਜਾਂਦੇ ਉਹ ਕਹਿੰਦੇ ਜਿੱਥੇ ਅਸੀਂ ਜਾਣਾ ਉੱਥੇ ਜਾਣਾ ਹੀ ਜਾਣਾ ਜਨਕੇ ਮਨਮਤ ਕਰਨ ਨੂੰ ਆਪਣੇ ਆਪ ਨੂੰ ਹਟਾਉਣਾ ਨਹੀਂ ਗੁਰੂ ਸਾਹਿਬ ਜੀ ਨੇ ਆਖਿਆ ਭਾਈ ਮਨਮਤ ਚੋਂ ਬਾਹਰ ਨਿਕਲੋ ਗੁਰੂ ਦੀ ਮਾਤ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਓ ਇਸ ਕਰਕੇ ਨੀਰ ਬਰੋਲੇ ਖਪ-ਖਪ ਮਰਦਾ ਜਿਸ ਪਾਹਣ ਕੋ ਠਾਕੁਰ ਕਹਤਾ ਜਿਸ ਪੱਥਰ ਨੂੰ ਉਹ ਰੱਬ ਕਹਿੰਦਾ ਸੀ ਸੋ ਪਾਹਣ ਲੈ ਉਸ ਕੋ ਡੁੱਬਤਾ ਉਹੋ ਹੀ ਪਾਹਣ ਉਹੋ ਹੀ ਪੱਥਰ ਉਹਨੂੰ ਲੈ ਕੇ ਡੁੱਬ ਜਾਂਦਾ ਹੈ